ਸਤਿ ਸ਼੍ਰੀ ਅਕਾਲ। 2-3 ਦਿਨ ਤੋਂ ਥੋੜਾ ਜਿਹਾ ਸ਼ਡਿਊਲ ਬਿਜੀ ਸੀਗਾ। ਸਕੂਲ ਦੇ ਵਿੱਚ ਬੱਚੇ ਦੀ ਪ੍ਰੋਬਲਮ ਤੁਹਾਨੂੰ ਦੱਸੀ ਹੋਣੀ, ਜਿਨ੍ਹਾਂ ਨੇ ਨਹੀਂ ਦੇਖੀ ਉਹ ਵੀਡੀਓ ਦੇਖ ਸਕਦੇ ਨੇ। ਤੇ ਉਹੀ ਗੱਲ ਹੈ ਕਿ ਸਹਿਯੋਗ ਜੇਕਰ ਇੱਕ ਤੋਂ ਮੰਗੋ, 1000 ਤੋਂ ਮੰਗੋ ਤਾਂ ਇੱਕ ਵੀ ਨਹੀਂ ਦਿੰਦਾ, ਤੇ ਸਲਾਹ ਜੇ ਇੱਕ ਤੋਂ ਮੰਗੋ ਤਾਂ 1000 ਦੇ ਦਿੰਦੇ ਨੇ। ਪਰ ਚਲੋ, ਐਨੀ ਹਾਓ, ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਡਾਕਟਰ ਜਸਵੀਰ ਸਿੰਘ ਆਹਲੂਵਾਲੀਆ, ਰਵਿੰਦਰ ਰਵੀ ਤੇ ਡਾਕਟਰ ਜਗਤਾਰ ਪ੍ਰਯੋਗਸ਼ੀਲ ਕਾਵਿ ਧਾਰਾ ਬਾਰੇ। ਸੋ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ। ਜਸਵੀਰ ਸਿੰਘ ਆਹਲੂਵਾਲੀਆ ਇੱਕ ਪ੍ਰਮੁੱਖ ਪੰਜਾਬੀ ਕਵੀ ਹੈ। ਜਸਵੀਰ ਸਿੰਘ ਆਹਲੂਵਾਲੀਆ ਇੱਕ ਪ੍ਰਮੁੱਖ ਪੰਜਾਬੀ ਕਵੀ ਹੈ। ਉਹ ਕੁਝ ਸਮਾਂ ਡਾਇਰੈਕਟਰ ਯੋਜਨਾ ਅਤੇ ਵਿਕਾਸ ਪੰਜਾਬੀ ਵਜੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਡੈਪੂਟੇਸ਼ਨ ਤੇ ਆਏ ਸਨ। ਜਸਵੀਰ ਸਿੰਘ ਆਹਲੂਵਾਲੀਆ ਇੱਕ ਪ੍ਰਮੁੱਖ ਪੰਜਾਬੀ ਕਵੀ ਹੈ। ਉਹ ਕੁਝ ਸਮਾਂ ਡਾਇਰੈਕਟਰ ਯੋਜਨਾ ਅਤੇ ਵਿਕਾਸ ਵਜੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਡੈਪੂਟੇਸ਼ਨ ਤੇ ਆਏ ਹਨ। ਡੈਪੂਟੇਸ਼ਨ ਪਤਾ ਹੀ ਹੋਊਗਾ, ਜਿਨ੍ਹਾਂ ਨੂੰ ਨਹੀਂ ਪਤਾ, ਡੈਪੂਟੇਸ਼ਨ ਦਾ ਮਤਲਬ ਹੁੰਦਾ ਮੰਨ ਲਓ ਡਿਊਟੀ ਕਿਤੇ ਹੋਰ ਹੋਵੇ ਤੇ ਆਪਣੀ ਕੁਝ ਸਮੇਂ ਦੇ ਲਈ ਡਿਊਟੀ ਆਪਣੀ ਕਿਤੇ ਹੋਰ ਲੱਗ ਜੇ, ਡੈਪੂਟੇਸ਼ਨ ਉਹਨੂੰ ਬੋਲਦੇ ਨੇ। ਜਿੱਦਾਂ ਹੁਣ ਅਸੀਂ ਟੀਚਰ ਹਾਂ, ਸਾਡੀ ਅਕਸਰ ਹੀ ਇੱਕ ਦੂਸਰੇ ਸਕੂਲ ਦੇ ਵਿੱਚ ਡੈਪੂਟੇਸ਼ਨ ਲੱਗਦੀ ਰਹਿੰਦੀ ਹੈ। ਉਸਨੇ ਪੰਜਾਬ ਰਾਜ ਯੂਨੀਵਰਸਿਟੀ ਟੈਕਸਟ ਬੁੱਕ ਬੋਰਡ ਦੇ ਡਾਇਰੈਕਟਰ ਅਤੇ ਪੰਜਾਬ ਸਿੱਖਿਆ ਬੋਰਡ ਦੇ ਸਕੱਤਰ ਵਜੋਂ ਥੋੜ੍ਹੇ ਸਮੇਂ ਲਈ ਕੰਮ ਕੀਤਾ। ਇਹ ਪੰਜਾਬੀ ਕਵੀ ਨੇ ਪ੍ਰਮੁੱਖ। ਕੁਝ ਸਮਾਂ ਡਾਇਰੈਕਟਰ ਯੋਜਨਾ ਅਤੇ ਵਿਕਾਸ ਪੰਜਾਬੀ ਵਜੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਡੈਪੂਟੇਸ਼ਨ ਤੇ ਆਏ ਸਨ। ਉਸਨੇ ਪੰਜਾਬ ਰਾਜ ਯੂਨੀਵਰਸਿਟੀ ਟੈਕਸਟ ਬੁੱਕ ਬੋਰਡ ਦੇ ਡਾਇਰੈਕਟਰ ਅਤੇ ਪੰਜਾਬ ਸਿੱਖਿਆ ਬੋਰਡ ਦੇ ਸਕੱਤਰ ਵਜੋਂ ਥੋੜ੍ਹੇ ਸਮੇਂ ਲਈ ਕੰਮ ਕੀਤਾ। ਉਸ ਦੇ ਯਾਨੀ ਕਿ ਡਾਕਟਰ ਜਸਵੀਰ ਸਿੰਘ ਆਹਲੂਵਾਲੀਆ ਜੀ ਦੇ ਪ੍ਰਮੁੱਖ ਕਾਵਿ ਸੰਗ੍ਰਹਿ ਕਾਗਜ਼ ਦਾ ਰਾਵਣ, ਕੂੜ ਰਾਜਾ ਕੂੜ ਪ੍ਰਜਾ, ਸੱਚ ਕੀ ਬੇਲਾ, ਬਾਹਰੋਂ ਸਰਾਪੇ ਅੰਦਰੋਂ ਗਵਾਚੇ, ਕਾਇਆ ਕਪੜ ਟੁਕ ਟੁਕ ਹੋਸੀ ਆਦਿ। ਠੀਕ ਹੈ ਜੀ। ਸੋ ਯਾਦ ਰੱਖਣਾ, ਇਹਨਾਂ ਦੇ ਪ੍ਰਮੁੱਖ ਕਾਵਿ ਸੰਗ੍ਰਹਿ ਨੇ ਕਾਗਜ਼ ਦਾ ਰਾਵਣ, ਕੂੜ ਰਾਜਾ ਕੂੜ ਪ੍ਰਜਾ। ਕੂੜ ਰਾਜਾ ਕੂੜ ਪ੍ਰਜਾ ਦਾ ਮਤਲਬ ਤੁਹਾਨੂੰ ਪਤਾ ਹੋਊ, ਪ੍ਰਜਾ ਮਤਲਬ ਜਿਹੜੀ ਹੁੰਦੀ ਹੈ ਉਹ ਆਪਣੀ ਹੁੰਦੀ ਹੈ ਜਨਤਾ। ਸੱਚ ਕੀ ਬੇਲਾ, ਸੱਚ ਕੀ ਬੇਲਾ, ਬਾਹਰੋਂ ਸਰਾਪੇ ਅੰਦਰੋਂ ਗਵਾਚੇ, ਕਾਇਆ ਕਪੜ ਟੁਕ ਟੁਕ ਹੋਸੀ ਆਦਿ। ਰਵਿੰਦਰ ਰਵੀ। ਰਵਿੰਦਰ ਰਵੀ ਮੁੱਖ ਰੂਪ ਵਿੱਚ ਪ੍ਰਯੋਗਵਾਦੀ ਕਵੀ ਹੈ। ਉਸ ਦੀ ਕਵਿਤਾ ਦੇ ਵਿਸ਼ੇ ਮਨੁੱਖੀ ਮਨ ਅੰਦਰਲੀਆਂ ਉਲਝਣਾਂ, ਮਹਾਨਗਰੀ ਸੱਭਿਅਤਾ ਵਿੱਚ ਮਨੁੱਖ ਦੀ ਗੁਆਚੀ ਹੋਂਦ, ਸੱਭਿਅਕ ਸਮਾਜ ਵਿੱਚ ਲੋਪ ਹੁੰਦੀ ਜਾ ਰਹੀ ਮਾਨਵਤਾ ਦੇ ਪ੍ਰਕਿਰਤਕ ਅਤੇ ਸ਼ਹਿਰੀ ਜੀਵਨ ਦਾ ਵਿਰੋਧ ਹਨ। ਡਾਕਟਰ ਜਗਤਾਰ ਦਾ ਜਨਮ ਜਲੰਧਰ ਜ਼ਿਲ੍ਹੇ ਦੇ ਇੱਕ ਪਿੰਡ ਰਾਜਗੋਮਾਲ ਵਿੱਚ ਮੱਧ ਸ਼੍ਰੇਣੀ ਦੇ ਗਰੀਬ ਕਿਸਾਨੀ ਘਰਾਣੇ ਵਿੱਚ ਹੋਇਆ। ਉਹ ਫਾਰਸੀ, ਉਰਦੂ ਅਤੇ ਪੰਜਾਬੀ ਭਾਸ਼ਾਵਾਂ ਦੇ ਐਮਏ ਸਨ। ਇੱਕ ਵਾਰੀ ਆਪਾਂ ਦੁਬਾਰਾ ਰਵਿੰਦਰ ਰਵੀ ਬਾਰੇ ਪੜ੍ਹ ਲਈਏ। ਡਾਕਟਰ ਜਸਵੀਰ ਸਿੰਘ ਆਹਲੂਵਾਲੀਆ ਬਾਰੇ ਆਪਾਂ ਪੜ੍ਹ ਲਿਆ। ਰਵਿੰਦਰ ਰਵੀ ਮੁੱਖ ਰੂਪ ਵਿੱਚ ਪ੍ਰਯੋਗਵਾਦੀ ਕਵੀ ਹੈ। ਉਸ ਦੀ ਕਵਿਤਾ ਦੇ ਵਿਸ਼ੇ ਮਨੁੱਖੀ ਮਨ ਅੰਦਰਲੀਆਂ ਉਲਝਣਾਂ, ਮਹਾਨਗਰੀ ਸੱਭਿਅਤਾ ਵਿੱਚ ਮਨੁੱਖ ਦੀ ਗਵਾਚੀ ਹੋਂਦ, ਸੱਭਿਅਕ ਸਮਾਜ ਵਿੱਚ ਲੋਪ ਹੁੰਦੀ ਜਾ ਰਹੀ ਮਾਨਵਤਾ ਤੇ ਪ੍ਰਕਿਰਤਕ ਅਤੇ ਸ਼ਹਿਰੀ ਜੀਵਨ ਦਾ ਵਿਰੋਧ ਹਨ। ਡਾਕਟਰ ਜਗਤਾਰ ਸਿੰਘ ਦਾ ਜਨਮ ਜਲੰਧਰ ਜ਼ਿਲ੍ਹੇ ਦੇ ਇੱਕ ਪਿੰਡ ਰਾਜਗੁਮਾਲ ਵਿੱਚ ਮੱਧ ਸ਼੍ਰੇਣੀ ਦੇ ਗਰੀਬ ਕਿਸਾਨੀ ਘਰਾਣੇ ਵਿੱਚ ਹੋਇਆ। ਉਹ ਫਾਰਸੀ, ਉਰਦੂ ਅਤੇ ਪੰਜਾਬੀ ਭਾਸ਼ਾਵਾਂ ਦੇ ਐਮਏ ਸਨ। ਡਾਕਟਰ ਜਗਤਾਰ ਸਿੰਘ ਦਾ ਜਨਮ, ਜ ਤੋਂ ਜ ਯਾਦ ਰੱਖੋ, ਜਗਤਾਰ ਦਾ ਜਨਮ ਜਲੰਧਰ ਜ਼ਿਲ੍ਹੇ ਦੇ ਇੱਕ ਪਿੰਡ ਰਾਜਗੁਮਾਲ ਵਿੱਚ ਮੱਧ ਸ਼੍ਰੇਣੀ ਦੇ ਗਰੀਬ ਕਿਸਾਨੀ ਘਰਾਣੇ ਵਿੱਚ ਹੋਇਆ। ਉਹ ਫਾਰਸੀ, ਉਰਦੂ ਅਤੇ ਪੰਜਾਬੀ ਭਾਸ਼ਾਵਾਂ ਦਾ ਐਮਏ ਸਨ। ਉਹ ਪੰਜਾਬੀ ਦੇ ਉੱਘੇ ਕਵੀ ਸਨ ਅਤੇ ਉਹਨਾਂ ਨੇ ਖੋਜ ਦੇ ਅਨੁਵਾਦ ਦਾ ਕੰਮ ਵੀ ਕੀਤਾ। ਉਹਨਾਂ ਦੀ ਕਿਤਾਬ ਜੁਗਨੂ, ਦੀਵਾ ਤੇ ਦਰਿਆ ਵਿੱਚ ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲਿਆ। ਉਹਨਾਂ ਦੀਆਂ ਕਾਵਿ ਰਚਨਾ ਹਨ ਰੁੱਤਾਂ ਰਾਂਗਲੀਆਂ, ਤਲਖੀਆਂ ਰੰਗੀਨੀਆਂ, ਦੁੱਧ ਪਥਰੀ, ਅਧੂਰਾ ਆਦਮੀ, ਲਹੂ ਦੇ ਨਕਸ਼, ਛਾਂਗਿਆ ਰੁੱਖ, ਸ਼ੀਸ਼ੇ ਦਾ ਜੰਗਲ, ਜੰਜੀਰਿਆਂ ਵਿੱਚ ਘਿਰਿਆ ਸਮੁੰਦਰ, ਚਨੋਕਰੀ ਸ਼ਾਮ, ਜੁਗਨੂ ਦੀਵਾ ਤੇ ਦਰਿਆ, ਅੱਖਾਂ ਵਾਲੀਆਂ ਪੈੜਾਂ, ਪ੍ਰਵੇਸ਼ ਦੁਆਰ ਅਤੇ ਮੋਮ ਦੇ ਲੋਕ ਆਦਿ। ਕੱਲ੍ਹ ਨੂੰ ਆਪਾਂ ਗੱਲ ਕਰਾਂਗੇ ਇਸ ਕਾਵਿ ਧਾਰਾ ਦੇ ਪ੍ਰਮੁੱਖ ਕਵੀ ਡਾਕਟਰ ਹਰਭਜਨ ਸਿੰਘ, ਡਾਕਟਰ ਜਸਵੰਤ ਸਿੰਘ ਨੇਕੀ, ਸ਼ਿਵ ਕੁਮਾਰ ਬਟਾਲਵੀ, ਸੋਹਣ ਸਿੰਘ ਮੀਸਾ ਅਤੇ ਆਪਾਂ ਹੋਰ ਵੀ ਸੁਰਜੀਤ ਪਾਤਰ ਜੀ, ਪਾਸ਼ ਜੀ ਅਤੇ ਅਮਰਜੀਤ ਕੋਕੇ ਬਾਰੇ ਆਪਾਂ ਪੜ੍ਹਾਂਗੇ। ਸੋ ਮਕਸਦ ਸਾਰਿਆਂ ਦਾ ਇੱਕੋ ਹੀ ਹੈ ਜੀ ਕਿ ਆਪਾਂ ਇਸ ਦੁਨੀਆ ਦੇ ਵਿੱਚ ਆਏ ਹਾਂ, ਚਲੇ ਆਪਾਂ ਜਾਣਾ ਹੀ ਹੈ, ਹੋਂਦ ਆਪਣੀ ਮਿੱਟੀ ਹੈ। ਨਿਮਰਤਾ ਕਈ ਗੁਣਾਂ ਦਾ ਸੋਮਾ ਹੈ। ਮੈਂ ਅਕਸਰ ਆਪਣੇ ਜਵਾਕਾਂ ਨਾਲ ਇਹ ਗੱਲਾਂ ਸ਼ੇਅਰ ਕਰਦਾ ਹੁੰਦਾ, ਮੈਨੂੰ ਨਹੀਂ ਪਤਾ ਕਿ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੀਦੀਆਂ ਨੇ ਕਿ ਨਹੀਂ, ਮੈਂ ਕੋਈ ਸੰਤ ਤਾਂ ਨਹੀਂ, ਲੇਕਿਨ ਜਿੰਨਾ ਕੁ ਆਪਣੀ ਜ਼ਿੰਦਗੀ ਦੇ ਵਿੱਚ ਅਮਲ ਕਰਦੇ ਹਾਂ, ਉਹ ਜਿਨ੍ਹਾਂ ਨੇ ਅਮਲ ਕਰਨਾ ਉਹ ਕਰ ਸਕਦੇ, ਜਿਨ੍ਹਾਂ ਨੇ ਨਹੀਂ। ਕਮੀਆਂ ਮੇਰੇ ਅੰਦਰ ਬਹੁਤ ਨੇ, ਕਮੀਆਂ ਬਹੁਤ ਜ਼ਿਆਦੇ ਨੇ, ਲੇਕਿਨ ਕਿਸੇ ਦੇ ਵਿੱਚੋਂ ਜੇਕਰ ਤੁਹਾਨੂੰ ਗੁਣ ਤਲਾਸ਼ਣਾ ਆ ਜੇ, ਕਮੀਆਂ ਤਾਂ ਹਰ ਇੱਕ ਦੇ ਵਿੱਚ ਹੀ ਨੇ, ਜੇਕਰ ਤੁਹਾਨੂੰ ਕਿਸੇ ਦੇ ਵਿੱਚੋਂ ਗੁਣ ਤਲਾਸ਼ਣਾ ਆ ਜੇ ਤਾਂ ਇਸ ਤੋਂ ਵੱਡੀ ਤੁਹਾਡੇ ਤੇ ਗੁਰਪ੍ਰਸਾਦ ਨਹੀਂ ਹੋ ਸਕਦੀ। ਹਰੇਕ ਬੰਦੇ ਨੂੰ ਦੇਖ ਕੇ ਜੇ ਤੁਹਾਡੇ ਮਨ ਦੇ ਵਿੱਚ ਇਹ ਆਉਂਦਾ ਵੀ ਉਹਦੇ ਚੋਂ ਕਮੀ ਲੱਭ ਲਈਏ, ਉਹਦੇ ਚੋਂ ਕਮੀ ਲੱਭ ਲਈਏ, ਤਾਂ ਕਮੀਆਂ ਵੀ ਲੱਭ ਜਾਣਗੀਆਂ। ਜੇ ਤੁਸੀਂ ਖੂਬੀਆਂ ਲੱਭਣਾ ਚਾਹੋ ਤਾਂ ਖੂਬੀਆਂ ਵੀ ਲੱਭ ਜਾਣਗੀਆਂ। ਸੋਚ ਸਕਾਰਾਤਮਕ ਰੱਖੋ, ਪੋਜ਼ਿਟਿਵ ਰੱਖੋ। ਹਰ ਇੱਕ ਬੰਦੇ ਦੇ ਵਿੱਚੋਂ ਕੋਈ ਨਾ ਕੋਈ ਪੋਜ਼ਿਟਿਵ ਚੀਜ਼ ਲੱਭ ਸਕਦੀ ਹੈ ਜੇ ਤੁਹਾਨੂੰ ਲੱਭਣੀ ਆਉਂਦੀ। ਕਿਸੇ ਬੱਚੇ ਚੋਂ ਵੀ ਲੱਭਣੀ ਹੈ, ਜੇਕਰ ਸਿੱਖਣ ਦੇ ਲਈ ਤਿਆਰ ਹੋ ਤਾਂ ਬੱਚੇ ਚੋਂ ਵੀ ਲੱਭ ਸਕਦੀ ਹੈ, ਅਦਰਵਾਈਜ਼ ਤੁਹਾਨੂੰ ਕਿਤੇ ਵੀ ਨਹੀਂ ਲੱਭੂਗੀ। ਜ਼ਿੰਦਗੀ 'ਚ ਆਪਣਾ ਐਟੀਟਿਊਡ ਪੋਜ਼ਿਟਿਵ ਐਟੀਟਿਊਡ ਹੋਣਾ ਚਾਹੀਦਾ ਹੈ, ਠੀਕ ਹੈ। ਨਜ਼ਰ ਤੇ ਨਜ਼ਰੀਆ ਦੋਨੇ ਚੀਜ਼ਾਂ ਪੋਜ਼ਿਟਿਵ ਰੱਖੋ। ਕਮੀਆਂ ਲੱਭੋਗੇ ਤਾਂ ਕਮੀਆਂ ਲੱਭ ਜਾਣਗੀਆਂ, ਜੇ ਖੂਬੀਆਂ ਲੱਭੋਗੇ ਤਾਂ ਖੂਬੀਆਂ ਲੱਭ ਜਾਣਗੀਆਂ। ਇਹ ਤੁਹਾਡੇ ਤੇ ਡਿਪੈਂਡ ਕਰਦਾ। ਐਟਲੀਸਟ ਬਣਨਾ ਆਪਾਂ ਇੱਕ ਇਨਸਾਨ ਹੀ ਹੈ, ਚਾਹੇ ਤੁਸੀਂ ਡਾਕਟਰ ਬਣ ਜਾਓ, ਚਾਹੇ ਤੁਸੀਂ ਇੰਜੀਨੀਅਰ ਬਣ ਜਾਓ, ਚਾਹੇ ਤੁਸੀਂ ਵਕੀਲ ਬਣ ਜਾਓ, ਚਾਹੇ ਤੁਸੀਂ ਅਧਿਆਪਕ ਬਣ ਜਾਓ, ਜੇਕਰ ਤੁਸੀਂ ਚੰਗੇ ਇਨਸਾਨ ਨਹੀਂ ਨਾ ਹੈਗੇ ਦੁਨੀਆ ਤੁਹਾਡੇ ਲਈ ਬਹੁਤ ਕੁਝ ਕਹੂਗੀ, ਦੁਨੀਆ ਨੇ ਕਹਿੰਦੇ ਰਹਿਣਾ ਹੈ, ਦੁਨੀਆ ਬਹੁਤ ਤਰ੍ਹਾਂ ਦੀ ਦੁਨੀਆ ਹੈ। ਸੋ ਐਨੀ how ਉਹਨਾਂ ਨੇ ਕਹਿੰਦੇ ਰਹਿਣਾ, ਬਟ ਇੱਕ ਚੰਗਾ ਇਨਸਾਨ ਜ਼ਰੂਰ ਬਣੀਏ। ਇਨਸਾਨ ਤਾਂ ਹਰ ਘਰ ਜਨਮ ਲੈ ਲੈਂਦੇ ਨੇ, ਇਨਸਾਨੀਅਤ ਆਪਣੇ ਅੰਦਰ ਹੋਣੀ ਚਾਹੀਦੀ ਹੈ। ਇਨਸਾਨੀਅਤ ਦਾ ਮਤਲਬ ਸਿਰਫ ਇਕੱਲਾ ਪੈਸਾ ਨਹੀਂ ਵੀ ਆਪਾਂ ਪੈਸਾ ਹੀ ਕਿਸੇ ਨੂੰ ਦੇ ਸਕੀਏ। ਇਨਸਾਨੀਅਤ ਦਾ ਮਤਲਬ ਹੁੰਦਾ ਜੇਕਰ ਆਪਾਂ ਨੂੰ ਦੁੱਖ ਦਰਦ ਦੇ ਵਿੱਚ ਤੜਫਦਾ ਹੋਇਆ ਕਿਸੇ ਨੂੰ ਦੇਖ ਕੇ ਆਪਣੇ ਮਨ 'ਚ ਦਇਆ ਆਉਂਦੀ ਹੈ, ਹਾਏ ਇਹ ਕਿਵੇਂ ਹੋਇਆ। ਅਕਸਰ ਆਪਣੀ ਸੋਚ ਇਹ ਹੋਣੀ ਚਾਹੀਦੀ ਹੈ ਕਿ ਪਰਮਾਤਮਾ, ਮੇਰੀ ਥਾਲੀ ਵਿੱਚ ਜੇਕਰ ਇੱਕ ਰੋਟੀ ਹੈ ਨਾ, ਤਾਂ ਮੇਰੀ ਇਹ ਰੋਟੀ ਵੀ ਉਸ ਨੂੰ ਦੇ ਦੀਂ, ਅੱਧੀ ਰੋਟੀ, ਜਾਂ ਉਸ ਨੂੰ ਦੇ ਦੀਂ ਜਿਹਦੇ ਕੋਲ ਥਾਲੀ ਵੀ ਨਹੀਂ ਹੈਗੀ। ਬਹੁਤ ਵੱਡੀਆਂ ਗੱਲਾਂ ਨੇ। ਸੋ ਜਿਸ ਦਿਨ ਆਪਾਂ ਨੂੰ ਇਸ ਚੀਜ਼ ਬਾਰੇ ਪਤਾ ਲੱਗੂ। ਇੱਕ ਬੰਦੇ ਨੇ ਸੁਸਾਈਡ ਨੋਟ ਲਿਖਿਆ ਸੀ 14 ਪੇਜ ਦਾ। ਉਹਦਾ ਜਦੋਂ 14, ਬਹੁਤ ਅਮੀਰ ਆਦਮੀ ਸੀ ਤੇ ਉਸਨੇ ਸੁਸਾਈਡ ਕਰ ਲਿਆ ਸੀ। ਕਿਉਂ ਜੇ ਪੈਸਾ ਆਪਾਂ ਕਹੀਏ ਨਾ ਵੀ ਪੈਸਾ ਸਭ ਕੁਝ ਹੈ, ਨੋ ਡਾਊਟ ਪੈਸਾ ਬਹੁਤ ਕੁਝ ਹੈ, ਪਰ ਪੈਸਾ ਸਭ ਕੁਝ ਨਹੀਂ ਹੈਗਾ। ਪੈਸੇ ਨਾਲ ਆਪਾਂ ਨੀਂਦ ਨਹੀਂ ਖਰੀਦ ਸਕਦੇ, ਲੇਕਿਨ ਆਪਾਂ ਬੈੱਡ ਜ਼ਰੂਰ ਖਰੀਦ ਸਕਦੇ, ਇਹ ਵੀ ਗੱਲ ਹੈ। ਅੱਜ ਦੇ ਟਾਈਮ 'ਚ ਰਿਸ਼ਤੇ ਪੈਸੇ ਨਾਲ ਨਿਭਦੇ ਨੇ। ਅੱਜ ਦੇ ਟਾਈਮ 'ਚ ਪੈਸਾ ਬਹੁਤ ਵੱਡਾ ਹੈ, ਬਟ ਪੈਸਾ ਦੇ ਨਾਲ ਆਪਾਂ ਸੋਚੀਏ ਵੀ ਖੁਸ਼ੀਆਂ ਦਾ ਕੋਈ ਸੰਬੰਧ ਹੈ, ਖੁਸ਼ੀਆਂ ਦਾ ਪੈਸੇ ਨਾਲ ਇੰਨਾ ਸੰਬੰਧ ਨਹੀਂ ਹੈਗਾ। ਹੈਗਾ ਲੇਕਿਨ ਇੰਨਾ ਨਹੀਂ ਹੈਗਾ। ਇੱਕ ਟਾਈਮ ਤੇ ਆ ਕੇ ਤਮਾ ਖਤਮ ਹੋ ਜਾਂਦੀ ਹੈ। ਤੇ ਫਿਰ ਮੇਨ ਗੱਲ ਉਹਨਾਂ ਨੇ ਲਿਖੀ ਸੁਸਾਈਡ ਨੋਟ ਦੇ ਵਿੱਚ, ਐਂਡ ਵਾਲਾ ਪੇਜ, 14 ਪੇਜ ਦਾ ਸੁਸਾਈਡ ਨੋਟ ਸੀ ਕਿ ਇਸ ਦੁਨੀਆ ਦੇ ਵਿੱਚ ਸਭ ਤੋਂ ਉੱਤਮ ਕੰਮ ਹੈ ਸੇਵਾ, ਇਨਸਾਨੀਅਤ ਸਭ ਤੋਂ ਵੱਡੀ ਹੈ। ਤੇ ਜਦੋਂ ਉਸ ਬੰਦੇ ਨੇ ਤੰਤ ਕੱਢਿਆ ਤਾਂ ਤੁਸੀਂ ਵੀ ਸਮਝ ਸਕਦੇ ਹੋ। ਬਾਕੀ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਤੁਹਾਨੂੰ ਪਤਾ ਹੈ, ਜਿਸ ਪਲ ਦੇ ਵਿੱਚ ਹੋ ਉਸ ਪਲ ਦਾ ਇੰਜੋਏ ਕਰੋ। ਜੇਕਰ ਤੁਸੀਂ ਉਸ ਪਲ ਦਾ ਇੰਜੋਏ ਨਹੀਂ ਕਰਨ ਲੱਗ ਰਹੇ ਤਾਂ ਤੁਸੀਂ ਕਾਮਯਾਬ ਹੋ ਕੇ ਵੀ ਨਾਕਾਮਯਾਬ ਹੋ। ਠੀਕ ਹੈ, ਮੈਂ ਉਸ ਚੀਜ਼ ਨੂੰ ਕਾਮਯਾਬੀ ਨਹੀਂ ਮੰਨਦਾ। So respect women, avoid drug, help needy, no farmer, no food, no future. ਪ੍ਰਣਾਮ ਸ਼ਹੀਦਾਂ ਨੂੰ। ਧੰਨਵਾਦ ਜੀ। ਆਪਦਾ ਖਿਆਲ ਰੱਖੋ, ਆਪਣੇ ਮਾਤਾ ਪਿਤਾ ਦਾ ਖਿਆਲ ਰੱਖੋ। ਧੰਨਵਾਦ ਜੀ।